ਪ੍ਰੈਸ ਕਲੱਬ ਸੁਲਤਾਨਪੁਰ ਲੋਧੀ ਵਿਖੇ ਡਾਕਟਰ ਆਰ ਆਰਮੀ ਪੰਜਾਬ ਦੇ ਮੀਤ ਪ੍ਰਧਾਨ ਪਰਮਜੀਤ ਸਿੰਘ ਜੱਬੋਵਾਲ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਅਨੁਸੂਚਿਤ ਜਾਤੀਆਂ ਬੀਸੀ ਵਿਦਿਆਰਥੀਆਂ ਦੀ ਗਿਣਤੀ ਵੱਧ ਹੋਣੀ ਚਾਹੀਦੀ ਹੈ। ਅਧਿਆਪਕਾਂ ਦੁਆਰਾ ਕਥਿਤ ਤੌਰ ਤੇ ਬਦਸਲੂਕੀ ਕਰਨ ਵਾਲੇ ਪਰਿਵਾਰਾਂ ਦੇ ਬੱਚੇ ਹੀ ਪੜ੍ਹਦੇ ਨੇ। ਉਹਨਾਂ ਕਿਹਾ ਕਿ ਅਧਿ- ਅਧਿਆਪਕਾਂ ਦੀਆਂ ਕਿਹੜੀਆਂ ਕਮਜ਼ੋਰੀਆਂ ਨੇ ਕਿ ਉਹ ਖੁਦ ਤਾਂ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਂਦੇ ਨੇ, ਪਰ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਉਂਦੇ ਨੇ। ਉਹਨਾਂ ਕਿਹਾ ਕਿ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਅਧਿਆਪਕ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਕਿਉਂ ਨਹੀਂ ਪੜ੍ਹਾਉਂਦੇ? ਕੀ ਉਹ ਆਪਣੇ ਸਿਖਾਉਣ ਦੇ ਢੰਗਾਂ ਤੋਂ ਸਪਸ਼ਟ ਜਾਂ ਭਰੋਸਾ ਨਹੀਂ ਰੱਖਦੇ? ਇੱਕ ਸਵਾਲ ਦੇ ਜਵਾਬ ਵਿੱਚ ਜੱਬੋਵਾਲ ਨੇ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਜ਼ਿਆਦਾਤਰ ਬੱਚੇ ਨਾ ਤਾਂ ਸੌ ਤੱਕ ਗਿਣਦੇ ਨੇ ਤੇ ਨਾ ਹੀ ਵੀਹ ਤੱਕ ਗਿਣਦੇ ਨੇ। ਉਹਨਾਂ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਕਿ ਸਰਕਾਰੀ ਅਧਿਆਪਕਾਂ ਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਕੱਢ ਕੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਇਆ ਜਾਵੇ ਅਤੇ ਅਜਿਹਾ ਨਾ ਕਰਨ ਵਾਲੇ ਅਧਿਆ- ਅਧਿਆਪਕਾਂ ਨੂੰ ਮੁਅੱਤਲ ਕੀਤਾ ਜਾਵੇਗਾ। ਜੱਬੋਵਾਲ ਨੇ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਕਿ ਸਿੱਖਿਆ ਵਿਭਾਗ ਵਿੱਚ ਚੰਗੇ ਅਧਿਕਾਰੀ ਨਿਯੁਕਤ ਕੀਤੇ ਜਾਣ ਤੇ ਸਕੂਲਾਂ ਦੀ ਖੁਦ ਜਾਂਚ ਕਰਕੇ ਸੱਚਾਈ ਸਾਹਮਣੇ ਲਿਆਂਦੀ ਜਾਵੇ। ਇਸ ਮੌਕੇ ਆਪ ਆਗੂ ਸੁਰਿੰਦਰ ਅਰੋੜਾ ਛਿੰਦਾ ਨੇ ਕਿਹਾ ਕਿ ਕੁਝ ਸਕੂਲਾਂ 'ਚ ਜਿੱਥੇ ਸਿਰਫ ਚਾਰ ਪੰਜ ਅਧਿਆਪਕ ਨੇ, ਉਹਨਾਂ 'ਚੋਂ ਅੱਧੇ ਦੇ ਕਰੀਬ ਅਧਿਆਪਕ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਨੇ। ਹੋਰ ਉਹਨਾਂ ਨੇ ਕੀ ਕਿਹਾ, ਸੁਣੋ ਪੂਰੀ ਖਬਰ।
ਜੀ ਸਿੰਘ ਪ੍ਰਧਾਨ doctor B R Ambedkar army Punjab, vice ਪ੍ਰਧਾਨ ਪੰਜਾਬ। ਅੱਜ ਦੀ ਮੀਟਿੰਗ ਦਾ ਮਕਸਦ ਸਾਡਾ ਇਹ ਆ ਵੀ ਜਿਹੜੇ ਪ੍ਰਾਇਮਰੀ ਸਕੂਲ 'ਚ, ਸੌਰੀ, ਸਰਕਾਰੀ ਸਕੂਲਾਂ 'ਚ ਟੀਚਰ ਪੜ੍ਹਾਉਂਦੇ ਆ, ਉਹਨਾਂ ਦੇ ਬੱਚੇ ਆਪਦੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਅਸੀਂ ਉਹਨਾਂ ਨੂੰ ਕਹਿਣਾ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਇਹਨਾਂ ਦੇ ਬੱਚੇ ਵੀ ਜਿਹੜੇ ਸਰਕਾਰੀ ਸਕੂਲਾਂ 'ਚ ਲਾਏ ਜਾਣ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਵਾ ਉਹ ਐਸ ਸੀ ਬੀ ਸੀ ਭਾਈਚਾਰੇ ਦੇ ਬੱਚੇ ਪੜ੍ਹਦੇ ਆ, ਉਹਨਾਂ ਦਾ ਘਾਣ ਕਰ ਰਹੇ ਆ। ਆਪ ਪੜ੍ਹੇ ਲਿਖੇ ਆ, ਇਹਨਾਂ ਦੇ ਬੱਚੇ ਉੱਥੇ ਪੜ੍ਹਦੇ ਆ, ਕਿ ਉਹਨਾਂ ਦੀ ਕਮਜ਼ੋਰੀਆਂ ਵਾ ਜਿਹੜੇ ਉਹ ਉੱਥੇ ਪੜ੍ਹਾ ਨਹੀਂ ਸਕਦੇ ਸਰਕਾਰੀ ਸਕੂਲਾਂ 'ਚ ਆਪਦੇ ਬੱਚੇ। ਪਰ ਕਾਫੀ ਚਿਰ ਤੋਂ ਅਸੀਂ ਮੁੱਦਾ ਉਠਾ ਰਹੇ ਆ, ਪਰ ਕਿਤੇ ਨਾ ਕਿਤੇ ਸਾਡਾ ਜਿਹੜਾ ਸੁਣਵਾਈ ਨਹੀਂ ਹੋਈਗੀ। ਅਖਬਾਰਾਂ 'ਚ ਵੀ ਦਿੱਤਾ, ਕਿਤੇ ਨਾ ਕਿਤੇ ਮੰਨ ਲਓ ਸਰਕਾਰਾਂ ਨੂੰ ਵੀ ਆਦੇਸ਼ ਦਿੱਤੇ ਆ, ਪਿਛਲੀ ਕਾਂਗਰਸ ਸਰਕਾਰ 'ਚ ਵੀ ਦਿੱਤੇ ਸੀ ਬਿਆਨ ਅਸੀਂ, ਪਰ ਉਹ ਲਾਗੂ ਨਹੀਂ ਹੋਇਆਗਾ। ਹੁਣ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਕਾਨੂੰਨ ਲਾਗੂ ਕੀਤਾ ਜਾਵੇ, ਜੇ ਨਹੀਂ ਕਰਦੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਜਿਹੜੇ ਕਿ ਸਰਕਾਰੀ ਸਕੂਲਾਂ 'ਚ ਬੱਚੇ ਇਹਨਾਂ ਦੇ ਪੜ੍ਹਾ ਪੜ੍ਹਦੇ ਆ ਟੀਚਰਾਂ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਨਹੀਂ ਤਾਂ ਆਪਦੇ ਬੱਚੇ ਹਟਾ ਕੇ ਸਰਕਾਰੀ ਸਕੂਲਾਂ 'ਚ ਲਾਉਣ। ਮੈਂ ਜੇ ਅੱਜ ਕਹਾਂ ਵੀ ਸਰਕਾਰੀ ਸਕੂਲਾਂ ਜਿਹੜੇ ਬੱਚੇ ਪੜ੍ਹਦੇ ਆ ਨਾ, ਉਹਨਾਂ ਨੂੰ ਸੌ ਤੱਕ ਗਿਣਤੀ ਵੀ ਨਹੀਂ ਆਉਂਦੀਗੀ, ਤੇ ਜੇ ਵੀਹ ਦਾ ਪਹਾੜਾ ਕਹੇ ਵੀਹ ਦਾ ਪਹਾੜਾ ਨਹੀਂ ਪੜ੍ਹ ਸਕਦੇ। ਜੇ ਤੁਸੀਂ ਇਹ ਗੱਲ ਪੁੱਛਦੇ ਆ ਤਾਂ ਮੈਂ ਚਾਹੁੰਦਾ ਸਰਕਾਰ ਨੂੰ, ਸਰਦਾਰ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਪੂਰਥਲਾ ਜੀ ਨੂੰ ਵੀ ਸਰਕਾਰੀ ਸਕੂਲਾਂ ਦਾ ਇੱਕ ਵਾਰੀ ਮੁਆਇਨਾ ਕੀਤਾ ਜਾਵੇ, ਉਹਨਾਂ ਵਿੱਚ ਪਤਾ ਲੱਗੇ ਤਾਂ ਉਹਨਾਂ ਨੂੰ ਵੀ ਕੀ ਹੋ ਰਿਹਾ ਵਾ। ਆਪਣੇ ਏਰੀਆ ਦੇ ਵਿੱਚ ਇੱਕ ਪਿੰਡ ਲਾਟੀਆਂ ਵਾਲਾ, ਉੱਥੇ ਇੱਕ ਟੀਚਰ ਆ, ਢਾਈ ਸੌ ਬੱਚਾ ਪੜ੍ਹਦਾ ਉੱਥੇ। ਸੋ ਇਸ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੇ ਕੰਮਾਂ 'ਤੇ ਧਿਆਨ ਦੇਣਾ।
ਪਿਛਲੇ ਦਿਨੀ
ਉਹਨਾਂ ਨੂੰ ਦੱਸਿਆ ਨਹੀਂ ਹੈਗਾ ਜੀ, ਕਿਉਂਕਿ ਜਿਹੜੇ ਸਕੂਲਾਂ 'ਚ ਜਿਹੜੀ ਫੀਲਡ 'ਚ ਅਸੀਂ ਵੇਖਦੇ ਹਾਂ, ਅਸੀਂ ਫੀਲਡ 'ਚ ਵਿਚਰਦੇ ਹਾਂ ਜੀ, ਸਾਨੂੰ ਪਤਾ ਵਾ ਕੀ ਹੋ ਰਿਹਾ ਸਕੂਲਾਂ ਦੇ ਵਿੱਚ।
ਸੋ ਇਸ ਕਰਕੇ ਭਗਵੰਤ ਸਿੰਘ ਮਾਨ ਨੂੰ ਬੇਨਤੀ ਦੁਬਾਰਾ ਕਰ ਰਹੇ ਸੀ ਕਿ ਉਹ ਮ, ਨਿਰੀਖਣ ਕਰਨ, ਇੱਕ ਵਾਰੀ ਜਾਂਚ ਪੜਤਾਲ ਕਰਨ, ਚੰਗੇ ਅਫਸਰ ਲਾਉਣ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੁਆਇਨਾ ਕਰ ਸਕਣ।
ਲੱਗ ਰਿਹਾ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਕਮੀ ਆ, ਇਹ ਬੱਚਿਆਂ ਨੂੰ ਸਹੀ ਤਰੀਕੇ ਨਾਲ ਨਹੀਂ ਪੜ੍ਹਾ ਸਕਦੇ, ਜਿਸ ਕਰਕੇ ਇਹਨਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਏ ਹੋਏ ਆ। ਜੇ ਕਿਸੇ ਸਕੂਲ ਦੇ ਵਿੱਚ ਚਾਰ ਟੀਚਰ ਆ, ਤਕਰੀਬਨ ਇੱਕ ਜਾਂ ਦੋ ਹੀ ਉੱਥੇ ਜਾਂਦੇ ਆ, ਬਾਕੀ ਹਰ ਵੇਲੇ ਗੈਰ ਹਾਜ਼ਰ ਹੁੰਦੇ ਆ। ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਸਕੂਲਾਂ ਦਾ ਦੁਬਾਰਾ ਨਿਰੀਖਣ ਕਰਾਇਆ ਜਾਵੇ, ਚੰਗੀ ਤਰ੍ਹਾਂ ਦੇਖਿਆ ਜਾਵੇ ਜਿਹੜੀ ਇਹਨਾਂ ਵਿੱਚ ਗਲਤੀਆਂ ਪਾਈਆਂ ਜਾ ਰਹੀਆਂ। ਜਿਹੜੇ ਵੀ ਟੀਚਰ ਸਹੀ ਤਰੀਕੇ ਨਾਲ ਨਹੀਂ ਕੰਮ ਕਰਦੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਜੇਕਰ ਇਹ ਪੜ੍ਹਾਉਂਦੇ ਹੋਣ ਤਾਂ ਇਹਨਾਂ ਦੇ ਆਪਦੇ ਬੱਚੇ ਵੀ ਇੱਥੇ ਪੜ੍ਹਨੇ ਚਾਹੀਦੇ ਸਨ।
ਬੀਤੇ ਦਿਨੀ ਪਿੰਡ ਕਰਮਜੀਤਪੁਰ ਸਕੂਲ ਵਿਖੇ ਜਿਹੜੀ ਆਪਣੇ
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।